ਬਾਈ, ਬਹੁਤ ਖੁਸ਼ੀ ਦੀ ਗੱਲ ਹੈ।
ਹੂੰ ਹੂੰ ਹਾਂ ਚਲੋ, ਮੈਨੂੰ ਫੜਾ, ਅੰਦਰ ਫੜਾ ਦੇ ਨਾ।
ਨਾ ਯਾਰ ਬਾਈ, ਰੋਣਾ ਨੀ। ਖੁਸ਼ੀ ਦਾ ਟਾਈਮ ਹੈ ਮਾੜਾ ਅੰਦਰ ਪਕੜਾ ਦੇ ਬਾਈ।
ਤੇ ਸਾਰੇ ਬਹੁਤ ਖੁਸ਼ ਆ।
ਹੂੰ
ਸਾਨੂੰ ਬਹੁਤ ਦਿਨਾਂ ਦਾ ਇੰਤਜ਼ਾਰ ਸੀਗਾ,
ਹਾਂਜੀ,
ਹਾਂਜੀ, ਹਾਂ ਸਹੀ ਗੱਲ ਆ।
ਸਾਡੀ ਭਤੀਜੀ ਆਉਣ ਵਾਲੀ ਹੈ, ਬਹੁਤ ਖੁਸ਼ੀ ਹੈ ਸਾਨੂੰ।
ਮੇਰੇ ਗੁੱਡਾ ਜਿਹਾ ਮੇਰਾ। ਲਓ ਜੀ ਲਓ।
ਦੋ ਹਜ਼ਾਰ ਪੱਚੀ ਬਹੁਤ ਲੱਕੀ ਹੈ।
ਹਾਂ
ਹਾਂ
ਕੰਬਲ ਆਇਆ ਉਹ।
ਉਹ ਵੱਡੇ ਪਾਪਾ ਵਾ ਉਹਦੇ।
ਓਕੇ।
ਹਾਂਜੀ, ਮੇਰਾ ਨਾਮ ਗੁਲਸ਼ਨ ਸਿੰਘ ਹੈ ਜੀ। ਸਾਡੇ ਅੱਜ ਗੁੜੀਆ ਹੋਈ ਹੈ ਜੀ। ਚਾਰ ਸਾਲ ਬਾਅਦ ਸਾਡੇ ਘਰ 'ਚ ਖੁਸ਼ੀ ਆਈ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ ਜੀ। ਤੇ ਸਾਨੂੰ ਮੁੰਡਾ ਚਾਹੀਦਾ ਵੀ ਨਹੀਂ।
ਨਹੀਂ ਨਹੀਂ ਨਹੀਂ, ਗੁੜੀਆ ਬਹੁਤ ਪਿਆਰ ਦਿੰਦੀਆਂ ਜੀ ਵੀਰੇ।
ਹਾਂ,
ਕੀ ਕਹਿਣਾ ਚਾਹੋਗੇ? ਅਕਸਰ ਜਿਹੜਾ ਦੇਖਿਆ ਜਾਂਦਾ ਵੀ ਕੁੜੀਆਂ ਨੂੰ ਜਿਹੜਾ
ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ, ਇਹ ਤਾਂ ਮੁੰਡਿਆਂ ਨਾਲੋਂ ਵੱਧ ਕੇ ਹੁੰਦੀਆਂ ਜੀ। ਹਾਂਜੀ, ਜੇ ਜੇ ਕੋਈ ਕਹਿੰਦਾ ਨਾ ਵੀ ਫੇਰ ਕੀ ਹੋਇਆ, ਬਹੁਤ ਸਾਨੂੰ ਕਹਿੰਦੇ ਸੀਗੇ ਵੀ ਫੇਰ ਕੀ ਹੋ ਗਿਆ, ਕੋਈ ਨਹੀਂ, ਫੇਰ ਕੀ ਹੋ ਗਿਆ, ਨਹੀਂ ਮੇਰੀ ਧੀ ਨਹੀਂ, ਮੇਰਾ ਬੱਚਾ ਹੈ, ਮੁੰਡਾ ਹੈ ਮੇਰਾ।
ਹਾਂ ਹਾਂ
ਹਾਂ, ਇਹਨੂੰ ਮੁੰਡਿਆਂ ਤੋਂ ਵੱਧ ਕੇ ਰੱਖਾਂਗੇ ਅਸੀਂ। ਹਾਂਜੀ, ਜਾਂਦੇ ਨੂੰ ਇਹਦੇ ਇਹਦੇ ਹੱਥ ਤੇ ਨਾ ਬਾਹਾਂ ਫੈਲਾ ਕੇ ਖੜੇ ਆ ਬਹੁਤ ਸਾਡੇ, ਤੇ ਚੱਕਣ ਨੂੰ ਖੜੇ ਆ ਇਹਨੂੰ, ਤਰਸਦੇ ਫਿਰਦੇ ਆ ਬੱਚੇ ਨੂੰ ਕਦੋਂ ਘਰੇ
ਹਾਂ, ਬਹੁਤ ਪਿਆਰ ਦਿੰਦੀਆਂ ਗੁੜੀਆ ਸਾਰੇ। ਹਾਂ
ਦਾਦਾ ਦਾਦੀ ਵੀ ਖੁਸ਼ ਆ?
ਆਵੇ।
ਵਾਹਿਗੁਰੂ ਮਿਹਰ ਕਰੇ,
ਉਹਨਾਂ ਵੀ ਜਾਣਾ।
ਹਾਂਜੀ, ਪੂਰੇ। ਹਾਂਜੀ ਜੀ,
ਬਹੁਤ ਖੁਸ਼ੀਆਂ ਦਾ ਬਾਈ ਪਰਮਾਤਮਾ।
ਹਾਂਜੀ।
ਵੀਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਤਜੀਤ ਸਿੰਘ ਹੈ ਜੀ। ਪਹਿਲੀ ਗੱਲ ਤਾਂ ਤਾਏ ਦੀ ਗੱਲ, ਮੈਂ ਤਾਇਆ ਦਾ ਕਹਾਉਣਾ ਨਹੀਂ, ਮੈਂ ਇਹਨੂੰ ਕਿਹਾ ਵੱਡੇ ਪਾਪਾ ਕਹਿਣਾ। ਮੈਂ ਕੁੜੀ ਨੂੰ ਤਰਸਿਆ ਪਿਆ ਸੀਗਾ। ਮੈਂ ਕੁੜੀਆਂ ਨੂੰ ਇੰਨਾ ਪਿਆਰ ਲੈਂਦੀ ਹੈ ਬੱਚੇ ਕਿ ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਤੇ ਮੈਂ ਅੱਜ ਦੇ ਜਿਹੜੇ ਯੁੱਗ ਚੱਲ ਰਿਹਾ ਵਾ, ਲੋਕੀ ਕਹਿੰਦੇ ਵੀ ਧੀਆਂ ਇਦਾਂ ਨਹੀਂ ਉਦਾਂ ਹਨਾ, ਜਾਂ ਮੂੰਹ ਮੁਰਝਾ ਲੈਂਦੇ, ਪਰ ਨਹੀਂ, ਇਹ ਕੰਮ ਨਾ ਕਰਿਆ ਕਰੋ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਵਾ। ਇਹਨਾਂ ਮੈਂ ਤਾਂ ਤਰਸਿਆ ਪਿਆ ਸੀਗਾ ਕੁੜੀ ਨੂੰ ਕਿ ਅੱਜ ਪਰਮਾਤਮਾ ਨੇ ਸਾਡੇ ਘਰ ਧੀ ਦੀ ਦਾਤ ਬਖਸ਼ੀ ਆ। ਮੇਰੇ ਤੋਂ ਖੁਸ਼ੀ ਨਹੀਂ ਜਰੀ ਜਾਂਦੀ। ਮੈਂ ਮੈਂ ਪਰਮਾਤਮਾ, ਮੇਰਾ ਪੁੱਤ, ਮੇਰਾ ਪੁੱਤ ਆਇਆ, ਮੇਰਾ ਮੇਰਾ ਪੁੱਤ ਇਹ ਸੱਚੇ ਪਾਤਸ਼ਾਹ ਸਾਡੇ ਘਰੇ ਇੰਨੀ ਮਿਹਰ, ਕਿਉਂਕਿ ਮੇਰੀ ਮਾਤਾ ਤੋਂ ਬਾਅਦ ਹੁਣ ਇਹ ਆਈ ਆ।
ਨਾ ਨਾ ਬਾਈ, ਖੁਸ਼ੀ ਦਾ ਟਾਈਮ ਆ ਬਾਈ, ਵਧੀਆ ਗੱਲ, ਖੁਸ਼ੀ ਦਾ ਟਾਈਮ ਆ।
ਮੇਰੀ ਮਾਤਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਇਹ ਸਾਰਾ ਕੁਝ ਹੀ ਆ ਮੇਰੇ ਲਈ।
ਖੁਸ਼ ਰਿਹਾ ਫਿਰ।
ਪਰ ਮੇਰਾ ਵੀਰ, ਮੈਂ ਤਾਂ ਇਹ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਧੀਆਂ ਨੂੰ ਅੱਗੇ ਲੈ ਕੇ ਆਓ ਯਾਰ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਬਈ, ਇਹਨਾਂ ਤੋਂ ਯਾਰ ਇਹਨਾਂ ਦਾ ਦੇਣਾ ਨਹੀਂ ਆਪਾਂ ਦੇ ਸਕਦੇ, ਨਹੀਂ ਦੇ ਸਕਦੇ, ਹਨਾ। ਮੈਂ ਕਹਿੰਦਾ ਵੀਰੇ, ਮੇਰਾ ਇੰਨਾ ਰੀਸ ਸੀ, ਮੈਂ ਧੀ ਨੂੰ ਆਪਦੀ ਨੂੰ ਲੈ ਕੇ ਹੀ ਇਦਾਂ ਜਾਣਾ ਆ ਵੀ ਪਤਾ ਲੱਗੇ ਵੀ ਕੰਬੋਆਂ ਦੇ ਘਰ ਮੇਰੀ ਕੰਬੋਜ ਧੀਆਂ ਦੇ ਸਾਡੀ ਫੈਮਿਲੀ ਦੇ ਵਿੱਚ ਧੀ ਆਈ ਆ, ਵੀ ਸਾਰੀ ਖੁਸ਼ੀ, ਸਾਰੀ ਫੈਮਿਲੀ ਇਹਦਾ ਇੰਤਜ਼ਾਰ ਕਰ ਰਹੇ ਸਵੇਰ ਦੇ।
ਰੋਣਾ ਨਹੀਂਗਾ, ਰੋਣਾ ਨਹੀਂਗਾ।
ਤੇ ਮੇਰਾ ਵੀਰ, ਮੈਂ ਸਾਰਿਆਂ ਨੂੰ ਮੈਸੇਜ ਦਊਂਗਾ, ਮੇਰਾ ਵੀਰ ਸਾਰੇ ਇਹਦੇ ਲਈ ਵੀ ਦੁਆ ਕਰਿਓ ਵੀ ਪ੍ਰਮਾਤਮਾ ਦੀ ਲੰਬੀ ਉਮਰ ਕਰੇ। ਤੇ ਇਹਦਾ ਨਾਮ ਮੈਂ ਬੜਾ ਸੋਹਣਾ ਰੱਖਿਆ, ਗੁਰਨਦਰ ਕੌਰ ਇਹਦਾ ਨਾਮ ਰੱਖਿਆ ਹੈ ਤੇ ਬਹੁਤ ਸੋਹਣਾ ਆ। ਤੇ ਸਾਰੀ ਦੁਨੀਆ ਨੂੰ ਮੈਸੇਜ ਆ ਮੇਰਾ ਵੀਰ, ਧੀਆਂ ਨੂੰ ਅੱਗੇ ਲੈ ਕੇ ਆਓ।